ਸਤਿ ਸ਼੍ਰੀ ਅਕਾਲ ਦੋਸਤੋ, ਜੇ ਮੈਂ ਤੁਹਾਨੂੰ ਦੱਸਾਂ ਕਿ ਘਰ ਦਾ ਬਗੀਚਾ ਤੁਹਾਨੂੰ ਰੋਜ਼ਾਨਾ ਤਾਜ਼ੀਆਂ ਸਬਜ਼ੀਆਂ ਦੇ ਸਕਦਾ ਹੈ, ਕੀ ਤੁਸੀਂ ਮੰਨੋਗੇ? ਚਲੋ ਅੱਜ ਮੈਂ ਤੁਹਾਨੂੰ ਉਸ ਦਾ ਪ੍ਰੂਫ ਦਿਖਾਨੀ ਹਾਂ।
ਅੱਜ ਮੈਂ ਸਭ ਤੋਂ ਪਹਿਲਾਂ ਤੋੜੇ ਜੀ ਕਰੇਲੇ, ਜੋ ਕਿ ਵਿਟਾਮਿਨ ਸੀ ਨਾਲ ਭਰਪੂਰ ਹੁੰਦੇ ਆ। ਇਹ ਮੇਰੀ ਫੈਮਿਲੀ 'ਚ ਸਭ ਨੂੰ ਪਸੰਦ ਹੈ। ਫੇਰ ਵਾਰੀ ਆਈ ਲਾਲ ਲਾਲ ਟਮਾਟਰਾਂ ਦੀ। ਦੋਸਤੋ, ਟਮਾਟਰ ਦੇ ਵਿੱਚ ਲਾਈਕੋਪੀਨ ਹੁੰਦਾ ਹੈ, ਜੋ ਕਿ ਦਿਲ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਅੱਜ ਅਸੀਂ ਗੋਭੀ, ਪਾਲਕ ਤੇ ਸਾਗ ਵੀ ਤੋੜਿਆ ਹੈ। ਦੋਸਤੋ, ਘਰੇਲੂ ਸਾਗ ਦਾ ਸਵਾਦ ਤਾਂ ਬਚਪਨ ਦੀਆਂ ਯਾਦਾਂ ਵਾਂਗ ਹੁੰਦਾ ਹੈ। ਮੇਰੀ ਵੀ ਦਾਦੀ ਇਸੇ ਤਰ੍ਹਾਂ ਸਾਗ ਨੂੰ ਤਿਆਰ ਕਰਦੀ ਸੀ ਤੇ ਆਪਣੇ ਹੱਥੀਂ ਉਗਾਈਆਂ ਹੋਈਆਂ ਸਬਜ਼ੀਆਂ ਦੇ ਨਾਲ ਤਾਂ ਇੱਕ ਜਜ਼ਬਾਤੀ ਜੁੜਾਅ ਵੀ ਬਹੁਤ ਹੁੰਦਾ ਹੈ। ਦੋਸਤੋ, ਮੈਨੂੰ ਤਾਂ ਹਰ ਇੱਕ ਬੂਟੇ ਨਾਲ ਪਿਆਰ ਹੋ ਗਿਆ ਹੈ, ਕਿਉਂਕਿ ਮੈਂ ਇਹਨਾਂ ਨੂੰ ਬੀਜ ਤੋਂ ਵੱਡਾ ਹੁੰਦੇ ਦੇਖਿਆ। ਦੋਸਤੋ, ਹੋਮ ਗਾਰਡਨਿੰਗ ਦੀ ਸਭ ਤੋਂ ਵੱਡੀ ਕੁੰਜੀ ਚੰਗੀ ਮਿੱਟੀ ਹੁੰਦੀ ਹੈ।
ਮਿੱਟੀ ਦੇ ਵਿੱਚ 50% ਕੰਪੋਸਟ ਪਾਉਣ ਦੇ ਨਾਲ ਸਬਜ਼ੀਆਂ ਦਾ ਵਿਕਾਸ ਤੇਜ਼ੀ ਨਾਲ ਹੁੰਦਾ ਹੈ ਤੇ ਤੁਸੀਂ ਕਿਚਨ ਵੇਸਟ ਕੰਪੋਸਟ ਘਰ ਦੇ ਵਿੱਚ ਵੀ ਤਿਆਰ ਕਰ ਸਕਦੇ ਹੋ, ਜੋ ਕਿ ਫਲਾਂ ਤੇ ਸਬਜ਼ੀਆਂ ਦੇ ਛਿਲਕਿਆਂ ਨਾਲ ਤਿਆਰ ਕੀਤੀ ਜਾਂਦੀ ਹੈ। ਤੇ ਫਲਦਾਰ ਬੂਟਿਆਂ ਨੂੰ ਹਰ 15 ਦਿਨ ਬਾਅਦ ਕੋਈ ਵੀ ਕੰਪੋਸਟ ਦੇਣੀ ਜ਼ਰੂਰੀ ਹੈ।
ਦੋਸਤੋ, ਇਹਨਾਂ ਸਾਰੀਆਂ ਸਬਜ਼ੀਆਂ ਨੂੰ ਤੁਸੀਂ ਗਰੋ ਬੈਗਸ ਦੇ ਵਿੱਚ ਆਸਾਨੀ ਦੇ ਨਾਲ ਆਪਣੇ ਟੈਰਸ ਗਾਰਡਨ ਤੇ ਲਗਾ ਸਕਦੇ ਹੋ।
ਤੇ ਗਰੋ ਬੈਗਸ ਦੇ ਵਿੱਚ ਤੁਹਾਨੂੰ ਆਨਲਾਈਨ ਹਰ ਸਾਈਜ਼ ਮਿਲ ਜਾਵੇਗਾ। ਤੁਸੀਂ ਆਨਲਾਈਨ ਆਰਡਰ ਕਰਕੇ ਇਹਨਾਂ ਗਰੋ ਬੈਗਸ ਨੂੰ ਘਰ ਦੇ ਵਿੱਚ ਬੈਠੇ ਮੰਗਵਾ ਸਕਦੇ ਹੋ। ਤੇ ਦੋਸਤੋ, ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਫੋਲੋ ਜ਼ਰੂਰ ਕਰਨਾ। ਬਾਏ ਬਾਏ ਦੋਸਤੋ।